ਸਤਿ ਸ਼੍ਰੀ ਅਕਾਲ।
ਅਣਖ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸਭ ਠੀਕ ਠਾਕ ਹੋ?
ਹਾਂਜੀ ਸਰ, ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦਰਸ਼ਨ ਦਿੱਤੇ।
ਹੋ ਰਿਹਾ ਤੁਹਾਡਾ ਫਿਰ ਵਧੀਆ ਚੱਲ ਰਿਹਾ?
ਇੱਥੇ ਸਰ ਅੱਜ ਅਸੀਂ ਫਸਟ ਟਾਈਮ ਹੀ ਆਏ ਹਾਂ ਤੇ ਤਕਰੀਬਨ ਤਕਰੀਬਨ ਹਜੇ ਠੀਕ ਆ, ਲੋਕ ਹਜੇ ਇੰਨੇ ਆਏ ਵੀ ਨਹੀਂ, ਕੁਛ ਏਰੀਆ ਵੀ।
ਤੇ ਕੀ ਕੁਝ ਲੈ ਕੇ ਆਏ ਸਰ ਫਿਰ ਇੱਥੇ?
ਆਪਣੇ ਕੋਲੇ ਸਰ ਠੰਡੇ ਜੂਸ ਹੁੰਦੇ ਆ, ਜਿਹਦੇ ਵਿੱਚ ਇੱਕ ਅੰਬ ਦਾ ਜੂਸ ਹੁੰਦਾ ਹੈ, ਇੱਕ ਬੇਲ ਪੱਤਰ ਦਾ ਜੂਸ ਹੁੰਦਾ ਹੈ। ਇਹ ਬਿਨਾਂ, ਹਾਂਜੀ, ਇਹ ਬੇਲ ਪੱਤਰ ਦਾ, ਇਹ ਅੰਬ ਦਾ ਹੈ। ਇਹ ਬਿਨਾਂ ਕਿਸੇ ਪ੍ਰਜ਼ਰਵੇਟਿਵ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਜੂਸ ਹੁੰਦੇ ਆ ਸਰ। ਸ਼ੁੱਧ ਪਿਓਰ ਬਿੱਲ ਦੀ ਪਲਪ ਹੈ ਜੀ, ਉਹਦੇ ਵਿੱਚ ਪਾਣੀ ਹੈ ਤੇ ਦੇਸੀ ਖੰਡ ਹੈ, ਤਿੰਨ ਹੀ ਚੀਜ਼ਾਂ ਸਰ। ਐਵੇਂ ਹੀ ਇਹ ਹੈ ਜੀ, ਸ਼ੁੱਧ ਅੰਬ ਦੀ ਪਲਪ ਹੈ, ਦੇਸੀ ਖੰਡ ਪਾਈ ਹੈ ਤੇ ਪਾਣੀ ਪਾਇਆ ਹੈ। ਹਾਂਜੀ, ਰੈਡੀ ਟੂ ਡਰਿੰਕ ਹੈ ਸਰ, ਇਹ ਚਿਲਡ ਮਿਲ ਜਾਂਦੇ ਆ ਬਿਲਕੁਲ ਠੰਡੇ ਆਪਣੇ ਕੋਲ। ਤੇ ਉਸ ਤੋਂ ਇਲਾਵਾ ਆਪਣੇ ਕੋਲੇ ਸਰ ਦੋ ਸ਼ਰਬਤ ਹੁੰਦੇ ਆ। ਇਹ ਸ਼ਰਬਤ ਹੈਗਾ ਸਰ ਗੁਲਾਬ ਦਾ, ਦੇਸੀ ਖੰਡ ਵਿੱਚ ਬਣਿਆ ਹੋਇਆ, ਚੀਨੀ ਨਹੀਂ ਪਾਉਂਦੇ।
ਪਟਿਆਲਾ ਕਿੰਗ ਵੀ ਤੁਹਾਡਾ?
ਪਟਿਆਲਾ ਕਿੰਗ ਮੇਰਾ ਬ੍ਰਾਂਡ ਹੈ ਸਰ। ਹਾਂਜੀ, ਤੇ ਇਹ ਹੈਗਾ ਸਰ ਗੁਲਾਬ ਦਾ ਸ਼ਰਬਤ, ਸੌਰੀ, ਇਹ ਹੈ ਬੇਲ ਦਾ ਸ਼ਰਬਤ। ਇਹ ਵੀ ਦੇਸੀ ਖੰਡ 'ਚ ਬਣਿਆ ਹੋਇਆ ਸਰ। ਇਹ ਠੰਡਾ ਹੁੰਦਾ ਹੈ, ਬੈਕਬੋਨ ਵਾਸਤੇ ਬਹੁਤ ਵਧੀਆ ਹੁੰਦਾ ਹੈ, ਕਨਸਟੀਪੇਸ਼ਨ ਵਾਲਿਆਂ ਵਾਸਤੇ ਬਹੁਤ ਵਧੀਆ ਹੁੰਦਾ ਹੈ, ਜਿਨ੍ਹਾਂ ਦੇ ਮਿਹਦੇ 'ਚ ਗਰਮੀ ਆ ਉਹਨਾਂ ਵਾਸਤੇ ਬਹੁਤ ਵਧੀਆ। ਉਸ ਤੋਂ ਬਾਅਦ ਮੇਰੇ ਕੋਲ ਤਿੰਨ ਸਿਰਕੇ ਆ, ਗੰਨੇ ਦਾ, ਜਾਮਣ ਦਾ, ਸੇਬ ਦਾ। ਇਹ ਮੈਂ ਵੁਡਨ ਦੇ ਵਿੱਚ, ਲੱਕੜੀ ਦੇ ਡਰਮ ਵਿੱਚ ਤਿਆਰ ਕਰਦਾ ਸਰ, ਤੇ ਆਪ ਤਿਆਰ ਕਰਦੇ ਹਾਂ ਬਿਨਾਂ ਕਿਸੇ ਜਾਗ ਤੋਂ, ਬਿਨਾਂ ਕਿਸੇ ਖਮੀਰ ਤੋਂ। ਇਹ ਡੇਢ ਡੇਢ ਸਾਲ ਵਿੱਚ ਸਿਰਕਾ ਤਿਆਰ ਹੁੰਦਾ ਸਰ। ਇਹ ਬਾਂਸੀ ਗੋਲਡ ਕਣਕ ਦੇ ਆਟੇ ਦੀਆਂ ਸੇਵੀਆਂ, ਇਹ ਬਿਸਕਿਟ ਹੈ ਸਰ, ਇਹਦੇ ਚ ਬਾਂਸੀ ਗੋਲਡ ਕਣਕ ਦਾ ਆਟਾ ਪਾਇਆ, ਦੇਸੀ ਘਿਓ ਪਾਇਆ ਤੇ ਸ਼ੱਕਰ ਪਾਈ ਹੋਈ ਹੈ। ਇਹ ਦਲੀਆ ਸਰ ਹੱਥ ਨਾਲ ਪੀਸਿਆ ਹੋਇਆ, ਜਿਵੇਂ ਪੁਰਾਣੇ ਸਾਡੀਆਂ ਮਾਤਾ ਹੋਣੀਆਂ ਚੱਕੀ ਤੇ ਪੀਂਹਦੀਆਂ ਸੀ, ਤੇ ਉਵੇਂ ਪੀਸਿਆ ਹੋਇਆ ਹੈ। ਇਹ ਵੀ ਬਾਂਸੀ ਗੋਲਡ ਕਣਕ ਦੇ ਆਟੇ ਦਾ। ਇਹ ਹਰੜ ਦਾ ਮੁਰੱਬਾ ਹੈ, ਬਾਂਸ ਦਾ, ਬਿੱਲ ਦਾ, ਆਮਲੇ ਦਾ ਤੇ ਕਰੌਂਦੇ ਦਾ ਮੁਰੱਬਾ ਸਰ ਮੇਰੇ ਕੋਲ। ਤੇ ਇਹ ਮੇਰੇ ਕੋਲੇ ਇੱਕ ਲੱਡੂ ਹੁੰਦਾ ਸਰ, ਜਿਵੇਂ ਸਿਆਲਾਂ ਦੇ ਵਿੱਚ ਆਪਾਂ ਖੋਆ ਰਲਾ ਲਿਆ, ਪੰਜੀਰੀ ਬਣਾ ਲਈ ਜਾਂ ਕੋਈ ਹੋਰ ਆਪਾਂ ਗਜਰੇਲਾ ਬਣਾ ਲਿਆ, ਉਹ ਗਰਮ ਚੀਜ਼ਾਂ ਹੁੰਦੀਆਂ ਸਾਰੀਆਂ ਸਰ। ਇਹ ਠੰਡੀ ਤਾਸੀਰ ਦੇ ਲੱਡੂ ਹੈ, ਇਹਦੇ ਵਿੱਚ ਪੋਹਾ ਪਾਇਆ ਹੋਇਆ, ਇਹਦੇ ਵਿੱਚ ਆਪਾਂ ਮਖਾਣਾ ਪਾਉਂਦੇ ਆ, ਇਹਦੇ ਵਿੱਚ ਛੇ ਤਰ੍ਹਾਂ ਦਾ ਮਗਜ ਪੈਂਦਾ, ਦੇਸੀ ਘਿਓ, ਦੁੱਧ ਪੈਂਦਾ ਸਰ, ਤੇ ਸ਼ੱਕਰ ਪੈਂਦੀ ਹੈ ਸਰ। ਇਹ ਸਾਰੀਆਂ ਚੀਜ਼ਾਂ ਠੰਡੀਆਂ ਹੁੰਦੀਆਂ, ਜਿਨ੍ਹਾਂ ਦੇ ਪੇਟ 'ਚ ਗਰਮੀ ਹੈ ਉਹਨਾਂ ਵਾਸਤੇ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਜੋੜਾਂ ਦੀ ਪ੍ਰੋਬਲਮ ਹੈ, ਕਮਜ਼ੋਰੀ ਹੈ, ਖਾਧਾ ਪੀਤਾ ਹਜਮ ਨਹੀਂ ਹੁੰਦਾ, ਬਹੁਤ ਹਲਕੇ ਹੁੰਦੇ ਆ, ਤੁਸੀਂ ਖਾਓ ਨਾਲ ਦੀ ਨਾਲ ਹਜਮ ਹੋ ਜਾਂਦੇ ਆ। ਤੇ ਸਾਡੀ ਹੈਲਥ ਵਾਸਤੇ ਬਹੁਤ ਵਧੀਆ ਹੁੰਦੇ ਸਰ। ਤੇ ਉਸ ਤੋਂ ਇਲਾਵਾ ਆਪਣੇ ਕੋਲੇ ਘਰ ਦੇ ਪੈਦਾ ਕੀਤੇ ਹੋਏ ਛੋਲੇ ਆ, ਤੇ ਇਹ ਛੋਲੇ ਜਿਹੜੇ ਹੈਗੇ ਆ ਆਪਾਂ ਬਿਨਾਂ ਰੇਹ ਸਪਰੇਅ ਤੋਂ ਪੈਦਾ ਕਰਦੇ ਆ। ਤੇ ਇਹ ਜਿਹੜੇ ਇਹਨਾਂ ਛੋਲਿਆਂ ਤੋਂ ਫਿਰ ਅੱਗੇ ਆਪਾਂ ਪ੍ਰੋਡਕਟ ਤਿਆਰ ਕਰਦੇ ਆ। ਬੇਸਣ ਤਿਆਰ ਹੁੰਦਾ ਛੋਲਿਆਂ ਤੋਂ, ਇਹ ਭੁੱਜੇ ਛੋਲੇ, ਇਹ ਬੂੰਦੀ, ਪਕੌੜਾ, ਪਕੌੜੀ, ਇਹ ਸਾਰੇ ਛੋਲਿਆਂ ਤੋਂ ਤਿਆਰ ਕਰਦੇ ਆ ਸਰ। ਸਾਰੀ ਬੇਸਣ ਦੀ ਵੈਰਾਈਟੀ ਹੈ ਸਰ, ਆਪ ਘਰ ਦਾ ਤਿਆਰ ਕਰਕੇ। ਫਿਰ ਮੇਰੇ ਕੋਲੇ ਆਮਲੇ ਦੀ ਚਟਨੀ ਹੁੰਦੀ ਹੈ ਸਰ, ਇਹਦੇ 'ਚ 14 ਮਸਾਲੇ ਪਾਏ ਜਾਂਦੇ ਆ। ਤੇ ਇਹਨੂੰ ਤੁਸੀਂ ਐਜ਼ ਏ ਜੈਮ we use ਕਰ ਸਕਦੇ ਹੋ ਬ੍ਰੈਡ ਦੇ ਉੱਤੇ ਤੇ ਰੋਟੀ ਨਾਲ ਵੀ ਖਾ ਸਕਦੇ ਹੋ। ਇਹ ਮੇਰੇ ਕੋਲੇ ਐਪਲ ਜਿੰਜਰ ਦੀ ਚਟਨੀ ਹੁੰਦੀ ਹੈ ਸਰ, ਸੇਬ ਔਰ ਅਦਰਕ ਦੀ ਚਟਨੀ। ਇਹ ਵੀ ਤੁਸੀਂ ਐਜ਼ ਏ ਜੈਮ we use ਕਰ ਸਕਦੇ ਹੋ ਤੇ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਹੋ।
ਵੈਸੇ ਸੇਬ ਦੀ ਚਟਨੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ।
ਇਹ ਸਰ ਕੁਝ ਕੁ ਯੂਨੀਕ ਚੀਜ਼ਾਂ ਨੇ, ਜਿੱਦਾਂ ਇਹ ਜੂਸ ਆ, ਸਟਰਲਾਈਜ਼ ਕਰਕੇ ਤਕਰੀਬਨ ਤਕਰੀਬਨ ਬਹੁਤ ਘੱਟ ਲੋਕ ਇਹਨੂੰ ਤਿਆਰ ਕਰਦੇ ਆ। PAU ਦੇ ਵਿੱਚ ਸਿਖਾਇਆ ਜਾਂਦਾ ਸਰ ਇਹਨੂੰ, ਤੇ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਤੋਂ ਵੀ ਸਿਖਾਇਆ ਜਾਂਦਾ।
ਪਹਿਲਾਂ ਵੀ?
ਹਾਂਜੀ, ਮੈਂ ਤਿੰਨ ਥਾਵਾਂ ਤੋਂ ਟ੍ਰੇਨਿੰਗ ਲਈ ਹੈ ਸਰ। PAU, ਸਭ ਤੋਂ ਪਹਿਲਾਂ ਜਿਹੜੀ ਮੇਰੀ ਬੇਸਿਕ ਸੀਗੀ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਰੌਣੀ ਤੋਂ, ਤੇ ਫਿਰ PAU Ludhiana, ਤੇ ਉਸ ਤੋਂ ਬਾਅਦ ਹਾਈ ਟੈਕ ਦੀ ਸੀਗੀ ਜਿਹੜੀ, ਉਹ ਮੈਂ ਬੈਂਗਲੌਰ ਤੋਂ ਕਰਕੇ। ਇਹ ਚੀਜ਼ਾਂ ਨੇ। ਤੇ ਉਸ ਤੋਂ ਇਲਾਵਾ ਆਪਣੇ ਕੋਲੇ ਸਰ ਗੁਲਕੰਦ ਹੁੰਦੀ ਹੈ, ਇਹ ਮਿਸ਼ਰੀ ਦੇ ਵਿੱਚ ਬਣਾਈ ਜਾਂਦੀ ਹੈ ਸਰ। ਆਮ ਕਰਕੇ ਬਾਜ਼ਾਰਾਂ 'ਚੋਂ ਤੁਹਾਨੂੰ ਚੀਨੀ ਵਾਲੀ ਮਿਲੂਗੀ, ਉਹ ਚੀਨੀ ਵੀ ਨਹੀਂ, ਸਕਰੀਨ ਪਾ ਕੇ ਬਣਾ ਦਿੰਦੇ ਆ ਸਰ। ਤੇ ਇਹ ਆਪਾਂ ਸ਼ੁੱਧ ਮਿਸ਼ਰੀ ਦੇ ਵਿੱਚ ਬਣਾਉਂਦੇ ਆ ਜੀ, ਔਰ ਇਹ ਸਨ ਹੀਟਡ ਹੈ। ਇਹ ਧੁੱਪ ਦੇ ਵਿੱਚ ਰੱਖ ਕੇ 28 ਤੋਂ 25 ਦਿਨਾਂ ਵਿੱਚ ਇਹ ਤਿਆਰ ਹੁੰਦੀ ਹੈ। ਇਹ ਹੁੰਦੀ ਹੈ ਸਰ ਆਪਣੇ ਕੋਲੇ। ਇਹ ਸਭ ਚੀਜ਼ਾਂ ਆਪਾਂ ਤਕਰੀਬਨ ਤਕਰੀਬਨ ਆਪ ਤਿਆਰ ਕਰਦੇ
ਨਾਲ ਹੀ ਮਤਲਬ ਕਿ ਇਹ ਚੀਜ਼ਾਂ ਤਿਆਰ ਹੋਈਆਂ ਹੋਈਆਂ?
ਹਾਂ। ਬਿਲਕੁਲ ਸਰ, ਬਿਲਕੁਲ, ਹਾਂਜੀ।
ਕੈਮੀਕਲ ਜਾਂ ਕੁਛ ਹੋਰ?
ਕੋਈ ਵੀ ਪ੍ਰੋਡਕਟ ਲੈ ਲਓ ਸਰ, ਮੇਰੀ ਵਾਈਫ ਹੈ ਤੇ ਉਹਨਾਂ ਦੇ ਨਾਲ 11-12 ਲੇਡੀਜ਼ ਹੋਰ ਜਿਹੜੀਆਂ ਕੰਮ ਕਰਦੀਆਂ ਨੇ, ਤੇ ਕੋਈ ਵੀ ਪ੍ਰੋਡਕਟ ਤੁਸੀਂ ਲਓਗੇ, ਵਿਦਆਊਟ ਐਨੀ ਕੈਮੀਕਲ ਮਿਲੇਗਾ ਸਰ। ਹਾਂਜੀ, ਇਹ ਹੈ ਸਰ, ਜਿਵੇਂ ਮੁਰੱਬੇ ਆ, ਮਿੱਠੇ ਤੋਂ ਬਿਨਾਂ ਨਹੀਂ ਬਣਦੇ ਸਰ, ਸ਼ਰਬਤ ਹੈ, ਮਿੱਠੇ ਤੋਂ ਬਿਨਾਂ ਨਹੀਂ ਬਣਦੇ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਚੀਨੀ ਨਾ ਪਾ ਕੇ ਦੇਸੀ ਖੰਡ ਪਾਈਏ। ਹਾਂਜੀ, ਹਾਲਾਂਕਿ ਸਾਨੂੰ ਮਹਿੰਗੇ ਪੈਂਦੇ ਆ ਸਰ। ਬਾਜ਼ਾਰ ਦੇ ਵਿੱਚੋਂ ਤੁਹਾਨੂੰ 130, 40, 80, 100, 150 ਰੁਪਏ ਤੁਹਾਨੂੰ ਮੁਰੱਬਾ ਮਿਲ ਜੂਗਾ, ਪਰ ਅਸੀਂ 150 ਰੁਪਏ ਦੀ ਕਿਲੋ ਦੇਸੀ ਖੰਡ ਪਾਉਂਦੇ ਆ ਸਰ।
ਪਰ ਜਿਹੜਾ ਬੰਦਾ ਕੁਆਲਿਟੀ ਦੇਖੂਗਾ ਜੀ, ਉਹ
ਸਾਨੂੰ ਬਹੁਤ ਪਿਆਰ ਦਿੰਦੇ ਆ ਸਰ ਲੋਕ। ਇਹ ਤੁਹਾਡੀ ਗੱਲ ਜਿਹੜੀ ਆ, ਤੁਹਾਡੀ ਗੱਲ ਮੈਂ ਵੱਡੀ ਕਰਦਾ, ਕੁਆਲਿਟੀ ਦੇ ਇੱਛੁਕ ਲੋਕ ਹੈ ਨਾ ਜਿਹੜੇ, ਬਹੁਤ ਪਿਆਰ ਦਿੰਦੇ ਆ ਸਰ। ਹਾਂਜੀ।
ਚਾਹੀਦਾ ਵੀ ਹੈ ਸਰ, ਡਾਕਟਰ ਨਾਲੋਂ ਤਾਂ ਕੁਆਲਿਟੀ ਨੂੰ ਪਹਿਲ ਦਿਓ ਸਰ, ਹਨਾ?
ਬਿਲਕੁਲ ਸਰ। ਬਿਲਕੁਲ ਸਰ, ਬਿਲਕੁਲ।
ਸਰ, ਇੱਕ ਜਿਵੇਂ ਕਿ ਬਾਂਸ ਦਾ ਮੁਰੱਬਾ ਆਪਾਂ ਦੇਖਿਆ ਨਾ?
ਜੀ ਸਰ, ਇਹ ਵਾਲਾ।
ਇਹ ਮਤਲਬ ਕਿ ਕਿਸ ਚੀਜ਼ ਜ਼ਿਆਦਾ ਕੰਮ ਆਉਂਦਾ ਹੈ?
ਸਭ ਤੋਂ ਜ਼ਿਆਦਾ ਸਰ ਇਹ ਸਾਡੀਆਂ ਨਾ ਹੱਡੀਆਂ ਵਾਸਤੇ ਬਹੁਤ ਅੱਛਾ ਹੁੰਦਾ। ਉਸ ਤੋਂ ਬਾਅਦ ਇਹ ਮਰਦਾਂ ਲਈ ਬਹੁਤ ਚੰਗਾ ਹੁੰਦਾ ਹੈ, ਜਿਹੜੀ ਸਾਡੀ ਮਤਲਬ ਵਿਆਹੁਤਾ ਜੀਵਨ ਹੈ, ਉਹਨੂੰ ਇਹ ਸੰਭਾਲ ਕੇ ਰੱਖਦਾ ਸਰ। ਇਹ ਬਾਕੀ ਜਿੰਨੇ ਸਾਹਨੀ ਘੋੜੇ ਆ ਸਰ, ਉਹਨਾਂ ਨੂੰ ਇਹ ਦਿੱਤਾ ਜਾਂਦਾ ਹੈ। ਤੇ ਬੱਚੇ ਜਿਹੜੇ ਕੱਦ ਨਹੀਂ ਕਰ ਰਹੇ, ਇਹ ਸਾਡੇ ਅੰਦਰ ਇੱਕ ਇਦਾਂ ਦਾ ਹਾਰਮੋਨ ਰਿਲੀਜ਼ ਕਰਦਾ ਹੈ, ਜਿਹਦੇ ਨਾਲ ਸਾਡੀਆਂ ਬੋਨ ਸਿਸਟਮ ਹੈ ਜਿਹੜਾ, ਉਹ ਮਜ਼ਬੂਤ ਹੁੰਦਾ ਹੈ, ਬੱਚੇ ਦੀ ਗਰੋਥ ਵੱਧਦੀ ਹੈ, ਕੱਦ ਵੱਧਦਾ ਹੈ। ਉਹਦੇ ਨਾਲ ਨਾਲ ਸਾਡੇ ਇਹ ਸਕਿਨ ਵਾਸਤੇ ਬਹੁਤ ਅੱਛਾ ਹੁੰਦਾ ਹੈ, ਸਾਡੇ ਵਾਲਾਂ ਵਾਸਤੇ ਬਹੁਤ ਅੱਛਾ ਹੁੰਦਾ ਹੈ।
ਵਿਟਾਮਿਨ ਸੀ ਮਤਲਬ ਕਿ ਇਹਦੇ ਵਿੱਚ ਪਾਇਆ ਜਾਂਦਾ?
ਇਹਦੇ ਵਿੱਚ ਵਿਟਾਮਿਨ ਸੀ ਵੀ ਪਾਇਆ ਜਾਂਦਾ ਹੈ, B12 ਵੀ ਪਾਇਆ ਜਾਂਦਾ ਹੈ ਇਹਦੇ ਵਿੱਚ, ਇਹਦੇ ਵਿੱਚ ਜ਼ਿੰਕ ਵੀ ਪਾਇਆ ਜਾਂਦਾ ਹੈ, ਇਹਦੇ ਵਿੱਚ ਫਾਸਫੋਰਸ ਵੀ ਪਾਇਆ ਜਾਂਦਾ ਹੈ। ਇਹਦੇ ਵਿੱਚੋਂ ਤੁਹਾਨੂੰ ਫਾਈਬਰ ਵੀ ਬਹੁਤ ਭਰਪੂਰ ਮਾਤਰਾ 'ਚ ਮਿਲੂਗਾ। ਔਰ ਉਹਦੇ ਨਾਲ ਨਾਲ ਸਰ ਇਹਦੇ ਵਿੱਚ ਨਾ ਇੱਕ ਆਇਰਨ ਹੈ ਜਿਹੜਾ, ਉਹ ਇੱਕ ਮਾਤਰਾ ਦੇ ਵਿੱਚ ਆਇਰਨ ਵੀ ਸਾਨੂੰ ਉਹਦੇ ਚੋਂ ਮਿਲਦਾ ਹੈ
ਜੀ। ਮੈਂ ਇਸੇ ਕਰਕੇ ਪੁੱਛ ਰਿਹਾ ਸੀ ਕਿਉਂ ਅੱਜ ਕੱਲ੍ਹ ਥੋੜ੍ਹੀ ਕਹਾਵਤ ਬਣੀ ਹੈ ਵੀ ਹਾਈਟ ਅੱਜ ਕੱਲ੍ਹ ਬੱਚਿਆਂ ਦੀ ਬਿਲਕੁਲ ਹੀ ਹੈ ਨਹੀਂ ਜੀ।
ਹਾਂਜੀ, ਉਹਦੇ 'ਚ ਇੱਕ ਦੋ ਕਾਰਨ ਬਹੁਤ ਵੱਡੇ ਆ ਸਰ। ਉਹਦੇ 'ਚ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਜਿਹੜੀ ਸਾਡੀ ਗੇਮ ਖਤਮ ਹੋ ਗਈ ਸਰ।
ਪਹਿਲਾਂ ਤੁਸੀਂ ਦੇਖੋ ਵੀ ਮੇਰਾ ਖਿਆਲ ਆਪਣੀ ਹਮ ਉਮਰ ਹੀ ਹੋਵਾਂਗੇ ਆਪਾਂ, ਥੋੜਾ ਫਰਕ ਹੋਊਗਾ, ਤੇ ਆਪਾਂ ਛਾਲਾਂ ਮਾਰਦੇ ਸੀ ਦਰਖਤਾਂ ਤੇ ਚੜ੍ਹ ਕੇ, ਭੱਜ ਲਏ, ਟਾਇਰ ਭਜਾ ਲਿਆ, ਗੁੱਲੀ ਡੰਡਾ ਖੇਡ ਲਿਆ, ਸਭ ਚੀਜ਼ਾਂ ਖਤਮ ਹੋ ਗਈਆਂ ਸਰ।
ਮੋਬਾਈਲ ਨੇ, ਨੈਟਵਰਕ ਨੇ।
ਬਿਲਕੁਲ ਜੀ।
ਸਾਰੀ ਚੀਜ਼ਾਂ ਗਾਇਬ ਹੀ ਕਰਤੀਆਂ।
ਫਿਜ਼ੀਕਲ ਐਕਟੀਵਿਟੀ ਜਿਹੜੀ ਆ, ਉਹ ਮਾਂ ਤੋਂ ਹੀ ਖਤਮ ਹੋ ਜਾਂਦੀ ਹੈ। ਜਦੋਂ ਬੱਚਾ ਮਾਂ ਦੇ ਅੰਦਰ ਪਲ ਰਿਹਾ ਹੁੰਦਾ ਹੈ, ਡਾਕਟਰ ਕਹਿੰਦਾ ਬੈੱਡ ਰੈਸਟ ਕਰਨੀ ਹੈ। ਤੁਸੀਂ ਦੱਸੋ, ਆਪਣੀਆਂ ਮਾਵਾਂ ਨੇ, ਦਾਦੀਆਂ ਨੇ ਕਿੰਨੀ ਕੁ ਬੈੱਡ ਰੈਸਟ ਕੀਤੀ ਹੈ ਜੀ? ਤਾਂ ਅੱਜ ਬੱਚੇ ਨੂੰ ਜਨਮ ਦੇ ਕੇ ਤੀਜੇ ਦਿਨ ਧਾਰ ਕੱਢਣ ਲੱਗ ਜਾਂਦੀ ਹੈ।
ਤੁਹਾਡਾ ਦੇਸੀ ਸਮਾਨ ਖਾਂਦੀਆਂ ਸੀ।
ਬਿਲਕੁਲ ਸਰ।
ਚੱਕੀ ਪੀਹਣੀਆਂ ਸੀ, ਆਟਾ ਕਣਕ ਨਾਲ ਕੁਤਰਾ ਕਰਦੀਆਂ ਸੀ। ਜੀ। ਉਹਦੇ ਨਾਲ ਆਟੋਮੈਟਿਕਲੀ
ਮੈਂ ਜੇ ਆਪਣੀ ਦਾਦੀ ਮਾਂ ਦੀ ਗੱਲ ਕਰਾਂ ਤੇ ਉਹ ਸਾਨੂੰ ਉਹ ਲੜਦੇ ਸੀ ਵੀ ਬਾਜ਼ਾਰੋਂ ਤੁਸੀਂ ਚੀਜ਼ਾਂ ਲਿਆਉਂਦੇ ਹੋ, ਪਤਾ ਨਹੀਂ ਕਿਹੋ ਜਿਹੇ ਹੱਥ ਲੱਗੇ। ਉਹ ਬੜੇ ਸੁੱਚਾ ਜਿਹਾ ਰੱਖਦੇ ਸੀ ਆਪਣੇ ਵੀ ਮੈਂ ਬਹੁਤ ਸੁੱਚੀ ਚੀਜ਼ ਰੱਖਣੀ ਹੈ ਘਰੇ। ਤਾਂ ਉਹ ਇਸ ਚੀਜ਼ ਦੇ ਉੱਤੇ ਬੜੇ ਪਹਿਰਾ ਦਿੰਦੇ ਸੀ, ਬਾਹਰੋਂ ਨਹੀਂ ਲਿਆਉਣੀ, ਘਰੇ ਜੋ ਮਰਜ਼ੀ ਬਣਾ ਲਓ। ਤੇ ਅੱਜ ਮੇਰੀ ਵਾਈਫ ਦਾ ਵੀ ਇਹੀ ਹੈ ਵੀ ਜੇ ਕਿਤੇ ਮੇਰੇ ਬੱਚੇ ਕਹਿਣ ਵੀ ਸਮੋਸਾ ਖਾਣਾ ਤੇ ਉਹਨੇ ਘਰੇ ਬਣਾ ਕੇ ਦੇਣਾ ਜੀ। ਹਾਂਜੀ।
ਬਾਕੀ ਜਿਵੇਂ ਦੇਸੀ ਚੀਜ਼ ਇਹ ਤਾਂ ਵੱਧ ਤੋਂ ਵੱਧ ਇਸਤੇਮਾਲ ਕਰਨ, ਬੱਚੇ ਦੀ ਗਰੋਥ ਹੋਵੇ, ਹਾਈਟ ਹੋਵੇ ਨਾ।
ਬਿਲਕੁਲ ਸਰ।
ਥੋੜਾ ਜਿਹਾ ਦੇਖਾ ਲੱਗੇ।
ਨਹੀਂ, ਖੁਰਾਕ ਦੇ ਸਿਰ ਤੇ ਬਹੁਤ ਚੀਜ਼ਾਂ ਨੇ ਸਰ। ਜਦੋਂ ਅਸੀਂ ਅੱਧ ਰਿੜਕਿਆ ਪੀਂਦੇ ਸੀ, ਜਦੋਂ ਸਾਡੇ ਘਰਾਂ 'ਚ ਰੋਟੀਆਂ ਦੇ ਉੱਤੇ ਮੱਖਣ ਦਾ ਪੇੜਾ ਰੱਖ ਕੇ ਖਾਧਾ ਜਾਂਦਾ ਸੀ ਤੇ 6-6 ਫੁੱਟੇ ਕੱਦ ਹੁੰਦੇ ਸੀ, ਤੇ ਜਿਹੜੇ ਆਹ 11-11 ਹਲ ਹੁੰਦੇ ਸੀ, ਉਹ ਚੱਕ ਕੇ ਬਾਲਾ ਕੱਢ ਦਿੰਦੇ ਸਰ।
ਇਹ ਤਾਂ ਹੁਣ ਪੀਜ਼ੇ ਨੇ ਖਤਮ ਕਰਤੀਆਂ।
ਬਿਲਕੁਲ,
ਚੀਜ਼ਾਂ ਜੀ। ਲੋਕ ਫੇਰ ਦੁਬਾਰੇ ਮੁੜ ਕੇ ਇਹ ਚੀਜ਼ ਵੱਲ ਆ ਰਹੇ ਹੈ ਜੀ, ਹਨਾ।
ਬਿਲਕੁਲ ਸਰ, ਇਹ ਐਂ ਆ ਵੀ ਹੌਲੀ ਹੌਲੀ
ਹਾਂਜੀ, ਆਇਆ। ਸਹਿਯੋਗ ਰਵੇ ਨਾ।
ਜੀ ਸਰ।
ਇਹ ਚੀਜ਼ਾਂ ਅੱਗੇ ਆਉਣ ਤਾਂ ਜਿਹੜੀ ਅਲੋਪ ਹੋ ਰਹੀਆਂ ਚੀਜ਼ਾਂ, ਤੁਸੀਂ ਇਹਨਾਂ ਨੂੰ ਜਾਗਰਤ ਕਰ ਰਹੇ ਹੋ ਹਨਾ, ਤੇ ਦੁਬਾਰੇ ਉਹ ਦੁਬਾਰੇ ਪੰਜਾਬ
ਬਿਲਕੁਲ, ਬਿਲਕੁਲ। ਇਹ ਇਦਾਂ ਹੀ ਆ ਸਰ, ਕੰਜ਼ਿਊਮਰ ਤੇ ਜਿਹੜਾ ਵਿਕਰੇਤਾ ਹੈ, ਇਹ ਜਦੋਂ ਦੋਵੇਂ ਇਕਜੁੱਟ ਹੋਣਗੇ, ਸਹਿਯੋਗ ਮਿਲੂਗਾ ਤਾਂ ਬਹੁਤ ਇਹਦੇ ਨਾਲ ਅੱਗੇ ਵੱਧ ਸਕਦਾ ਜੀ।
ਇੱਕ ਸਰ, ਸਾਡੇ ANAKH ਚੈਨਲ ਰਾਹੀਂ ਤੁਸੀਂ ਆਪਣਾ ਕੰਟੈਕਟ ਨੰਬਰ ਦੱਸ ਦਿਓ, ਜੇ ਭੈਣ ਭਰਾ ਨੂੰ ਕੋਈ ਤੁਹਾਡੀ ਹੈ ਨਾ ਦੇਸੀ ਚੀਜ਼ ਚਾਹੀਦੀ ਹੋਵੇ।
ਜੀ ਸਰ।
ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਮੇਰਾ ਨੰਬਰ ਹੈਗਾ 70098 52418, 98554 84355, ਤੇ ਇਹ ਤੁਸੀਂ ਕਾਲ ਕਰ ਸਕਦੇ ਹੋ। ਜਿਹੜੀ ਵੀ ਚੀਜ਼ ਤੁਸੀਂ ਕਾਲ ਕਰੋਗੇ, ਤੁਹਾਡੇ ਘਰ ਪਹੁੰਚ ਜਾਊਗੀ।
ਜੇਕਰ ਕੋਈ ਤੁਹਾਡੇ ਤੋਂ ਕੋਈ ਵਿਧੀ ਜਾਣਨੀ ਵੀ ਚਾਹਵੇ ਇਹਦੇ ਚ, ਉਹਦੇ ਕੋਲੇ ਮਟੀਰੀਅਲ ਹੈਗਾ, ਉਹਨੂੰ ਕੋਈ ਫੋਨ ਤੇ ਜਾਂ ਕੋਈ ਤੁਸੀਂ ਕਦੇ ਸਬੱਬ ਮਿਲੇ ਦੱਸ ਵੀ ਸਕਦੇ ਹੋ?
ਸਭ ਤੋਂ ਸੌਖੀ ਗੱਲ ਇਹ ਹੈ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਬਣਿਆ ਹੋਇਆ ਹੈ। ਉੱਥੇ ਜਾਓ, ਉੱਥੋਂ ਤੁਹਾਨੂੰ ਸਰਟੀਫਿਕੇਸ਼ਨ ਵੀ ਮਿਲੂਗੀ, ਉੱਥੋਂ ਤੁਹਾਨੂੰ ਜਾਣ ਆਉਣ ਦਾ ਕਿਰਾਇਆ ਵੀ ਮਿਲੂਗਾ ਤੇ ਖਾਣਾ ਵੀ ਮਿਲੂਗਾ ਜੀ। ਉਸ ਤੋਂ ਕਿਤੇ ਵੱਡਾ ਤੁਹਾਨੂੰ ਗੁਣ ਮਿਲੂਗਾ ਜੀ। ਤਾਂ ਅਸੀਂ ਦੱਸ ਵੀ ਦੇਵਾਂਗੇ ਤੇ ਉਹਦੇ ਵਿੱਚ ਅਸੀਂ ਸਰਟੀਫਾਈਡ ਨਹੀਂ ਕਰ ਸਕਦੇ ਕਿਸੇ ਨੂੰ, ਕਿਉਂਕਿ ਸਾਡੇ ਕੋਲ ਹਜੇ ਉਹ ਪ੍ਰਕਿਰਿਆ ਨਹੀਂ ਹੈਗੀ। ਦੂਜੀ ਚੀਜ਼ ਇਹ ਹੈ ਵੀ ਇੱਕ ਕੁਛ ਮੈਂ ਟੂ ਬੀ ਕਲੀਅਰ ਵੀ ਕੁਛ ਕੁ ਰੈਸਪੀਆਂ ਜਿਹੜਾ ਕੋਈ ਸਾਲਾਂ ਦੀ ਮਿਹਨਤ ਕਰਕੇ ਉਹ ਤਿਆਰ ਕੀਤੀਆਂ ਹੁੰਦੀਆਂ, ਤੇ ਰੈਸਪੀਜ਼ ਜਿਹੜੀਆਂ ਦੇਣੀਆਂ, ਉਹ ਥੋੜਾ ਜਿਹਾ ਔਖਾ ਵੀ ਲੱਗਦਾ। ਤੇ ਇਦਾਂ ਹੁੰਦਾ ਵੀ ਜੇ ਕੋਈ ਪਿਆਰਾ ਸੱਜਣ ਕਹਿੰਦਾ ਵੀ ਮੈਨੂੰ ਬਣਾ ਕੇ ਦੇ ਦਿਓ, ਮਟੀਰੀਅਲ ਲੈ ਲੈਂਦੇ ਹਾਂ, ਬਣਾ ਕੇ ਦੇ ਦਿੰਦੇ ਹਾਂ, ਹਨਾ, ਐਵੇਂ ਕਰ ਦਿੰਦੇ ਹਾਂ। ਬਾਕੀ ਕ੍ਰਿਸ਼ੀ ਵਿਗਿਆਨ ਕੇਂਦਰ ਜਾਓ, ਜਿਹੜੀ ਮਰਜ਼ੀ ਚੀਜ਼ ਸਿੱਖ ਲਓ।
ਹਾਂਜੀ ਦੋਸਤੋ, ਭਾਈ ਸਾਹਿਬ ਨੇ ਬਹੁਤ ਵਧੀਆ ਗੱਲ ਦੱਸੀ ਹੈ, ਕ੍ਰਿਸ਼ੀ ਵਿਗਿਆਨ ਕੇਂਦਰ, ਹਨਾ। ਇਹਦਾ ਆਪਾਂ ਨੂੰ ਬਹੁਤ ਫਾਇਦਾ ਉਠਾਉਣਾ ਚਾਹੀਦਾ। ਬਕਾਇਦਾ ਆਪਾਂ ਨੂੰ ਸਰਟੀਫਿਕੇਟ ਦਿੰਦੇ ਆ, ਬਕਾਇਦਾ ਜੇ ਕੋਈ ਵੱਡੇ ਪੱਧਰ ਤੇ ਕੰਮ ਕਰਨਾ, ਕੋਈ ਲੋਨ ਦੀ ਸਬਸਿਡੀ ਵੀ ਦਿੰਦੇ ਆ।
ਬਿਲਕੁਲ ਸਰ, ਬਿਲਕੁਲ, ਬਿਲਕੁਲ।
ਉੱਥੋਂ ਕੰਟੈਕਟ ਉੱਥੋਂ ਹੀ ਮਿਲ ਤੇ ANAKH TV ਨੂੰ ਟਾਈਮ ਦੇਣ ਲਈ ਬਾਈ ਬਹੁਤ ਬਹੁਤ ਧੰਨਵਾਦ।
Thank you ਵੀਰ ਜੀ, ਤੁਸੀਂ ਆਏ ਹੋ, ਜੀ ਆਇਆਂ ਨੂੰ, ਧੰਨਵਾਦ।